ਜਿਹੜੀ ਆ ਦੋਸਤੋ ਨਵੀਂ ਆਉਂਦੀ ਰਹਿੰਦੀ ਆ, ਚਲੇ ਜਾਂਦੇ ਆ ਪਸ਼ੂ, ਵਿਕ ਜਾਂਦੇ ਆ, ਆ ਜਾਂਦੇ ਆ, ਠੀਕ ਆ। ਤੇ ਇੱਕ ਅੱਜ ਜਿਹੜੀ ਆ ਦੋਸਤੋ ਵਹਿੜ ਆਪਾਂ ਤੁਹਾਨੂੰ ਦਿਖਾ ਦਾਂਗੇ, ਸੂਈ ਆ, ਤਾਜੀ ਸੂਈ ਆ, ਕਿੰਨੇ ਦਿਨ ਦੀ ਸੂਈ ਆ, ਗੱਲਬਾਤ ਆਪਾਂ ਬਾਈ ਸਰਜੀਤ ਦੇ ਨਾਲ ਕਰ ਲਾਂਗੇ, ਠੀਕ ਆ। ਤੇ ਅੱਜ ਤੀਹ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਕੁ ਨੌ ਵਜੇ ਦਾ ਮਾਰਨਿੰਗ ਦਾ ਟਾਈਮ ਹੈਗਾ ਜੀ, ਠੀਕ ਆ। ਬਾਕੀ ਇੱਕ ਗੱਲ ਆ ਜਿਹੜੀ ਦੋਸਤੋ ਵੀ ਚੁਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ। ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ ਵੀ, ਜਿਸ ਘਰੋਂ ਵੀ ਆਪਾਂ ਵੀਡੀਓ ਪਾਉਣੇ ਆ, ਆਪਦਾ ਹੱਕ ਸਮਝ ਕੇ ਜਿਹੜੀ ਚੁਵਾਈ ਕਰ ਲਿਆ ਕਰੋ। ਆਨਲਾਈਨ ਸੌਦਾ ਕਰਨਾ ਉਹ ਤੁਹਾਡੀ ਤੇ ਮਾਲਕ ਦੀ ਆਪਸੀ ਤਾਲਮੇਲ ਆ, ਆਪਸੀ ਰਿਸਪੋਂਸੀਬਿਲਟੀ, ਇੱਕ ਦੂਜੇ ਉੱਪਰ ਆਪਸੀ ਜਿਹੜੀ ਆ ਜ਼ਿੰਮੇਵਾਰੀ ਇਤਬਾਰ ਆ, ਠੀਕ ਹੈ, ਤੁਸੀਂ ਉਹ ਵੀ ਕਰ ਸਕਦੇ ਹੋ, ਪਰ ਉਸ ਤੋਂ ਜਿਹੜੀ ਪਹਿਲ ਹੈਗੀ ਆ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਬਾਈ ਸਰਜੀਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਅੱਜ ਇਸ ਵੈੜ ਦੀ। ਸਭ ਤੋਂ ਪਹਿਲਾਂ ਬਾਈ ਸਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਹੋ, ਠੀਕ ਠਾਕ ਸਿਹਤਾਂ?
ਹਾਂ ਠੀਕ ਹੈ ਜੀ, ਕਿਰਪਾ ਜੀ।
ਠੀਕ ਆ। ਅੱਛਾ ਭਾਜੀ ਸਰਜੀਤ ਸਿੰਘ, ਵੈੜ ਅੱਜ ਆਪਣੇ ਕੋਲ ਇਹ ਆਇਆ ਪੀਸ, ਤੇ ਇੱਕ ਤਾਂ ਵੀਰ ਜੀ ਇਹ ਦੱਸ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ ਹਾਂਜੀ। ਇਹ ਜੀ ਤੀਜੇ ਸੂਏ ਸੂਈ ਹੈ ਜੀ।
ਹਾਂਜੀ,
ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ ਜੀ।
ਠੀਕ ਆ ਜੀ।
ਤੇ ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ।
ਠੀਕ ਆ ਜੀ।
ਹਾਂ, ਵੱਛਾ ਮਗਰ ਹੈ ਜੀ।
ਠੀਕ ਆ ਜੀ। ਤੇ ਸੂਆ ਤੀਜਾ ਦੱਸਿਆ ਜੀ?
ਤੀਜਾ ਸੂਆ ਜੀ।
ਤੀਜਾ ਸੂਆ, ਤੇ ਅੱਜ ਚੌਥਾ ਦਿਨ ਆ, ਠੀਕ ਆ ਜੀ।
ਚੁਆਈ, ਹਾਂ, ਚੁਆਈ ਚੂਈ ਬਹੁਤ ਵਧੀਆ ਜੀ ਇਹਦੀ।
ਠੀਕ ਆ ਜੀ, ਤੀਜਾ ਦਿਨ ਆ ਦੋਸਤੋ, ਤੇ ਬਾਕੀ ਸੂਆ ਵੀ ਤੀਜਾ ਹੈਗਾ, ਠੀਕ ਆ ਜੀ, ਤੇ ਤੀਜਾ ਹੀ ਦਿਨ ਆ। ਤੇ ਮਗਰ ਜਿਹੜਾ ਬੱਚਾ ਹੈਗਾ ਮੇਲ ਕਾਫ ਆ। ਆਹ ਇੱਕ ਵਾਰੀ ਜਿਹੜਾ ਤੁਸੀਂ ਉਲਟ ਬਹਿਣੀ ਤੋਂ ਆਹ ਥਣ ਹਵਾਨਾ ਦੇਖ ਲਓ ਜੀ, ਆਹ ਕਰੋ ਚੈੱਕ ਜੀ, ਠੀਕ ਆ। ਆਹ ਥਣ ਲੇਵਾ। ਤੇ ਦੁੱਧ ਭਾਜੀ ਵੈਸੇ ਹੁਣ ਬੌਲੇ ਦੇ ਵਿੱਚ ਹੀ ਹੋਊਗਾ ਨੋਰਮਲ, ਜਾਂ ਵੈਸੇ ਵੀ ਕਹ ਲਈਏ ਵੀ ਦੁੱਧ ਬਣ ਗਿਆ ਹੋਊਗਾ ਚੌ ਤੀਜੇ ਚੌਥੇ ਬੌਲੇ 'ਚ ਹੀ ਆ?
ਨਹੀਂ ਜੀ ਨਹੀਂ, ਇਹ ਬੌਲੀ ਚ ਹੀ ਹੈ ਜੀ, ਬੌਲੀ ਚ। ਹਾਂਜੀ।
ਤੇ ਕਿੰਨਾ ਕੁ ਆਪਾਂ ਹੁਣ ਚੋ ਰਹੇ ਜਿਹੜਾ ਸਹੀ ਹੈ ਜੀ?
ਅਠਾਰਾਂ ਕਿਲੋ ਹੁਣ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਹੈਗਾ ਜੀ ਹੁਣ ਤਿਆਰ ਹੈ।
ਹੁਣ ਹੈਗਾ ਜੀ, ਠੀਕ ਆ, ਜਿਹੜਾ ਵੀ ਕਿਸੇ ਭੈਣ ਭਰਾ ਨੇ ਆ ਕੇ ਚੋ ਲੈਣਾ ਇੱਥੇ, ਠੀਕ ਆ।
ਹਾਂਜੀ, ਬਿਲਕੁਲ ਜੀ, ਚੋ ਲੈਣਾ ਜੀ।
ਵੱਡੇ ਕੱਦ ਕਾਠ ਦੇ ਵਿੱਚ ਆ ਵੀਰੋ, ਠੀਕ ਆ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਤੁਸੀਂ। ਫੁੱਲ ਹਾਈਟ ਆ ਵੈੜ ਦੀ, ਠੀਕ ਆ। ਤੇ ਆਹ ਹਵਾਨੇ ਦੀ ਬਣਤਰ ਆ। ਬਾਕੀ ਖੋਲ ਕੇ ਮੈਂ ਬਾਈ ਸਰਜੀਤ ਨੂੰ ਕਹੂੰਗਾ ਇੱਕ ਵਾਰੀ ਤੋੜ ਕੇ ਦਿਖਾ ਦਈਏ ਆਪਾਂ, ਠੀਕ ਆ। ਹਾਂਜੀ ਭਾਜੀ ਸਰਜੀਤ ਜੀ, ਖੋਲ ਕੇ ਤੋਰ ਦਿਓ ਜੀ। ਬਾਕੀ ਥਣ ਲੇਵਾ ਜਿਹੜਾ ਦੋਸਤੋ ਵਧੀਆ ਹੈ, ਠੀਕ ਆ। ਤੇ ਚਵਾਈ ਇੱਕਦਮ ਪੋਲੀ ਚ, ਭੂਰ ਛੱਟਾ ਕਿਸੇ ਗੱਲ।
ਨਾ ਜੀ ਨਾ, ਬਿਲਕੁਲ ਪੋਲੀ।
ਆਹ ਦੇਖੋ ਜੀ, ਠੀਕ ਆ, ਆਹ ਦੇਖੋ ਜੀ, ਠੀਕ ਆ, ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹੁਣ ਬੌਲੇ ਦੇ ਵਿੱਚ ਹੀ ਤੁਸੀਂ ਮੰਨ ਕੇ ਇਹ ਲੈ ਕੇ ਜਾ ਸਕਦੇ ਹੋ ਵੀ ਸੋਲਾਂ ਤੋਂ ਬਾਹਰ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਜਿਹੜਾ ਦੋਸਤੋ ਬੌਲਾ ਹੈਗਾ, ਠੀਕ ਆ, ਰੈਡੀ ਆ। ਠੀਕ ਹੈ ਜੀ, ਤੋਰ ਲਓ ਜੀ।
ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਥਣ ਜ਼ਰੂਰ ਦੇਖ ਲਓ ਵੀ ਸਾਰੇ ਬੰਨੇ ਜਿਹੜਾ ਦੋਸਤੋ ਆਪਣਾ ਕੰਮ ਜਿਹੜਾ ਖਾਸ ਹੁੰਦਾ ਵੀ ਸਾਰੇ ਬੰਨੇ ਤੁਹਾਨੂੰ ਪਸ਼ੂ ਦਿਖਾ ਦੇਣਾ ਹੁੰਦਾ, ਹਰ ਇੱਕ ਐਂਗਲ ਤੋਂ, ਹਰ ਇੱਕ ਪਾਸੇ ਤੋਂ, ਹਰ ਇੱਕ ਕੁਆਲਿਟੀ ਜਿਹੜੀ ਹੈਗੀ ਹੈ ਦੋਸਤੋ ਤੁਹਾਨੂੰ ਪਸ਼ੂ ਦੀ ਦੱਸ ਦੇਣੀ ਹੁੰਦੀ ਆ ਵੀ ਆਹ ਚੀਜ਼ ਹੈਗੀ ਆ, ਠੀਕ ਆ।
ਉਹ ਸੀਲ ਸੂਲ ਬਹੁਤ ਹੈ ਜੀ।
ਠੀਕ ਆ, ਬਾਕੀ ਸੀਲ ਸਾਊ ਪੁਣਾ ਜਿਹੜਾ ਦੋਸਤੋ ਪੂਰਾ ਹੈਗਾ। ਤੇ ਹਾਂ, ਮਾਰਾ ਧਾਰਾ ਮਾਰ ਕੇ ਆਪਾਂ ਦਿਖਾ ਦਿੰਦੇ ਹਾਂ ਭਾਜੀ।
ਧਾਰਾਂ ਮਾਰਦੇ ਧਾਰਾਂ ਮਾਰ ਦਿੰਦੇ।
ਤੇ ਆਹ ਵੇਖੋ ਜੀ, ਆਹ ਬੱਚਾ ਹੈਗਾ, ਠੀਕ ਆ, ਨਾੜੂ ਬੱਚੇ ਦੇ ਨਾਲ ਆ, ਠੀਕ ਆ ਜੀ, ਨਾੜੂ ਬੱਚੇ ਦੇ ਨਾਲ ਅੱਜ ਤੀਜਾ ਕੁ ਦਿਨ ਹੈਗਾ ਸਮਾਂ, ਠੀਕ ਆ। ਇਹ ਜਿਹੜਾ ਬੱਚਾ ਹੈ ਮਗਰ ਮੇਲ ਕਾਫ ਬਿਲਕੁਲ ਐਕਟਿਵ ਆ, ਤੁਸੀਂ ਜਿਹੜਾ ਧਿਆਨ ਮਾਰ ਸਕਦੇ ਹੋ। ਤੇ ਧਾਰਾ ਮਾਰ ਕੇ ਆਪਾਂ ਤੁਹਾਨੂੰ ਆ ਵਿਖਾ ਦਿੰਦੇ ਹਾਂ, ਠੀਕ ਆ। ਆਹ ਕਰੋ ਚੈੱਕ ਜੀ, ਆਹ ਮਗਰਲੇ ਥਣਾਂ ਦੀਆਂ ਦੇਖੋ ਜੀ, ਠੀਕ ਆ, ਭਰਾ ਭਰੂ ਪੂਰਾ ਹੈਗਾ। ਅਗਲਿਆਂ ਦੀਆਂ ਭਾਜੀ ਮਾਰ ਦਿਓ ਫਿਰ ਇੱਕ ਵਾਰੀ। ਆਹ ਦੇਖੋ ਜੀ, ਠੀਕ ਹੈ ਜੀ, ਠੀਕ ਆ। ਚਵਾਈ ਜਿਹੜੀ ਪੋਲੀ ਆ, ਜੋ ਦੱਸਿਆ ਜਾਊਗਾ ਦੋਸਤੋ ਤਕਰੀਬਨ ਉਹੀ ਨਿਕਲੂਗਾ, ਠੀਕ ਆ। ਬਾਕੀ ਆਪਦੀ ਜਿਹੜੀ ਆ ਤੁਸੀਂ ਪਹਿਲ ਕਦਮੀ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ, ਕਿਉਂਕਿ ਅੱਗੋਂ ਜਿੱਥੋਂ ਵੀਰ ਵਪਾਰੀ ਲੈ ਕੇ ਆਉਂਦੇ ਆ ਉਹ ਆਪਦੀ ਜਿਹੜੀ ਆ ਦੋਸਤੋ ਤਸੱਲੀ ਕਰਕੇ ਲੈ ਕੇ ਆਉਂਦੇ ਆ, ਠੀਕ ਆ। ਬਾਕੀ ਤੁਸੀਂ ਵੀ ਜਿਹੜਾ ਪੈਸੇ ਖਰਚ ਕਰਨੇ ਆਪਣਾ ਹੱਕ ਸਮਝ ਕੇ ਆ, ਘਰੇ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਆਹ ਦੇਖੋ, ਆਹ ਥਣ ਦੇਖੋ ਮੇਰਾ ਵੀਰ ਵੀ ਬਿਲਕੁਲ ਮੁੱਠੀ ਵਾਲਾ ਥਣ, ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਘਰੇ ਆ ਜਾਣਾ, ਠੀਕ ਹੈ, ਬਾਅਦ ਵਿੱਚ ਇੱਥੇ ਕੁਝ ਹੋਰ ਨਿਕਲੇ। ਤੇ ਉਸ ਤੋਂ ਪਹਿਲਾਂ ਵੀ ਪੂਰੀ ਵੀਡੀਓ ਤਸੱਲੀ ਦੇ ਨਾਲ ਦੇਖ ਲਿਓ ਤੇ ਬਾਅਦ ਵਿੱਚ ਜਿਹੜੀ ਤੁਸੀਂ ਸੌਦੇ ਦੀ ਗੱਲ ਆ, ਕੋਈ ਸਾਈ ਬਿਆਨਾ ਬਾਅਦ ਵਿੱਚ ਕਰ ਲਿਓ, ਠੀਕ ਆ। ਤੇ ਭਾਜੀ ਸਰਜੀਤ ਸਿੰਘ, ਕਿੰਨਾ ਕੁ ਮੁੱਲ ਕੀ ਲੈ ਦੇ ਦਾ ਕੀਤਾ ਜੀ?
ਇਹਦਾ ਜੀ ਪੰਤਾਲੀ ਹਜ਼ਾਰ ਰੁਪਈਆ ਮੁੱਲ ਆ ਜੀ।
ਪੰਤਾਲੀ ਤੇ ਵਿੱਚੋਂ ਛੋੜ ਹੋ ਜੂਗੀ ਜੀ?
ਹਾਂਜੀ ਹਾਂਜੀ, ਆਏ ਗਿਆ ਦਾ ਮਾਣ ਤਾਨ ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਪੰਤਾਲੀ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਉਹਦੇ ਵਿੱਚੋਂ ਜਿਹੜਾ ਛੋਟ ਆ, ਜੋ ਗੁੰਜਾਇਸ਼ ਹੋਈ ਉਹ ਮੌਕੇ 'ਤੇ ਜ਼ਰੂਰ ਕੀਤੀ ਜਾਵੇ ਵੀ ਜਾਵੇਗੀ, ਵੀ ਇਹ ਨਹੀਂ ਗੱਲ ਹੈਗੀ ਕੋਈ ਫਿਕਸ ਰੇਟ ਨਹੀਂ ਗਾ, ਠੀਕ ਆ, ਮਾਣ ਤਾਨ ਵਿੱਚੋਂ ਹੋ ਜਾਊਗਾ ਜ਼ਰੂਰ, ਤੁਸੀਂ ਜਿਹੜੇ ਕੰਟੈਕਟ ਕਰ ਸਕਦੇ ਹੋ। ਅੱਛਾ ਭਾਜੀ ਸਰਜੀਤ ਸਿੰਘ, ਨੰਬਰ ਆਪਣੇ ਜ਼ਰੂਰ ਦੇ ਦਿਓ ਜੀ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਛੱਤੀ ਬਿਆਲੀ।
ਹਾਂਜੀ, ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਭਾਈ ਸਰਜੀਤ ਦੇ ਮੈਂ ਲਗਾਤਾਰ ਜਿਹੜੇ ਸਕਰੀਨ 'ਤੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।